ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਧਰਤੀ ਤੇ, ਹਿੰਦੁਸਤਾਨ ਦੀ ਧਰਤੀ ਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਦਸ ਪਾਤਸ਼ਾਹੀਆਂ ਤੋਂ, ਫਿਰ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਇਆ, ਫਿਰ ਇੱਥੇ ਗੋਰਿਆਂ ਨੇ ਰਾਜ ਕਰੇ। ਉਹਦੇ ਵਿੱਚ ਜਿਵੇਂ ਕਹਿੰਦੇ ਆ ਸਟੋਰੀਆਂ, ਲਿਖਾਰੀ ਲਿਖਦਾ, ਕਹਿੰਦਾ ਇਸ ਧਰਤੀ 'ਤੇ ਅਸੀਂ ਵੀ ਸੀਗੇ ਕਿਸੇ ਦਿਨ। ਕਹਿੰਦੇ ਇਹ ਧਰਤੀ ਪੰਜ ਦਰਿਆਵਾਂ ਦੀ, ਇਹ ਯੋਧਿਆਂ ਦਾ ਅਸਥਾਨ, ਇੱਥੇ ਪੀਰ ਪੈਗੰਬਰ ਔਲੀਏ ਕਈ ਹੋਏ ਬਲੀ ਮਹਾਨ, ਇੱਥੇ ਸਤਿਗੁਰ ਨਾਨਕ ਪ੍ਰਗਟੇ ਪਏ ਦਿਉਤੇ ਸੀਸ ਝੁਕਾਨ, ਗੁਰ ਪੰਜਵੇਂ ਘਾਲਾਂ ਘਾਲੀਆਂ ਜੋ ਤਪੀਆਂ ਦੇ ਸੁਲਤਾਨ, ਇੱਥੇ ਲਾਲ ਗੁਰੂ ਦਸ਼ਮੇਸ਼ ਦੇ ਗਏ ਵਾਰ ਧਰਮ ਤੋਂ ਜਾਨ, ਗੁਰ ਪੰਥ ਖਾਲਸਾ ਸਾਜ ਕੇ ਫਿਰ ਮਰੀ ਜਿਵਾਈ ਆਨ, ਇੱਥੇ ਨਲੂਏ ਤੇ ਰਣਜੀਤ ਦੀ ਜਦ ਚਮਕੀ ਸੀ ਕਿਰਪਾਨ, ਤਾਂ ਖੁਸ਼ੀ ਹੋਈ ਪੰਜਾਬ ਦੀ ਫਿਰ ਦੁਨੀਆ ਚਮਕੀ ਸ਼ਾਨ, ਵਿੱਚ ਦੁਨੀਆ ਚਮਕੀ ਸ਼ਾਨ, ਪਰ ਘਾਲ ਬਲੀ ਰਣਜੀਤ ਦੀ ਨਾ ਸਾਂਭ ਸਕੀ ਸੁਲਤਾਨ, ਜਿਉਂ ਗਿਆ ਸੀ ਰਾਜ ਪੰਜਾਬ ਦਾ ਪੜ੍ਹ ਸੀਤਲ ਦਿਲ ਪਸਤਾਨ। ਉਹਨਾਂ ਸੂਰਬੀਰਾਂ ਜੋ ਆਪਣੇ ਦੇਸ਼ ਦੀ ਆਜ਼ਾਦੀ ਕਾਇਮ ਰੱਖਣ ਵਾਸਤੇ ਸ਼ਹੀਦ ਹੋਏ ਸੀ, ਉਹਨਾਂ ਦੇ ਪਰਥਾਏ ਮਹਾ ਲਿਖਦਾ ਲਿਖਾਰੀ, ਕਹਿੰਦਾ ਕੋਈ ਦੂਰ ਦੀ ਗੱਲ ਨਹੀਂ, ਦੇਸ਼ ਅੰਦਰ ਕਦੇ ਅਸੀਂ ਵੀ ਹੁੰਦੇ ਸਾਂ ਸ਼ਾਨ ਵਾਲੇ, ਅਸੀਂ ਪੰਜ ਦਰਿਆਵਾਂ ਦੇ ਬਾਦਸ਼ਾਹ ਸਾਂ, ਤਾਜ ਤਖਤ ਵਾਲੇ ਅਣਖ ਆਣ ਵਾਲੇ, ਸਾਡੇ ਸਿਰਾਂ 'ਤੇ ਕਲਗੀਆਂ ਸੁਹਾਂਦੀਆਂ ਸਨ, ਸਾਨੂੰ ਨਿਆਉਂਦੇ ਸਨ ਕਈ ਗੁਮਾਨ ਵਾਲੇ, ਸਾਡੇ ਖਾਲਸਾਈ ਕੌਮੀ ਨਿਸ਼ਾਨ ਅੱਗੇ ਪਾਣੀ ਭਰਦੇ ਸਨ ਕਈ ਨਿਸ਼ਾਨ ਵਾਲੇ, ਸਾਡੀ ਚਮਕਦੀ ਤੇਗ ਦੀ ਧਾਰ ਅੱਗੇ ਭੇਟਾ ਧਰਦੇ ਸਨ ਕਾਬਲ ਈਰਾਨ ਵਾਲੇ, ਬਿਨਾਂ ਪੁੱਛਿਆਂ ਇੱਧਰ ਨਾ ਝਾਕਦੇ ਸਨ ਸਾਡੇ ਸਿਰਾਂ 'ਤੇ ਹੁਕਮ ਚਲਾਉਣ ਵਾਲੇ, ਕੌਣ ਜਾਣਦਾ ਸੀ ਰੁਲਦੇ ਫਿਰਨਗੇ ਇਹ ਆਪਣੇ ਤਾਜ ਵਿੱਚ ਹੀਰੇ ਹੰਢਾਉਣ ਵਾਲੇ, ਸੀਤਲ ਹਾਲ ਫਕੀਰਾਂ ਦੇ ਨਜ਼ਰ ਆਉਂਦੇ ਤਾਜ ਤਖਤ ਨਿਸ਼ਾਨ ਕਿਰਪਾਨ ਵਾਲੇ। ਕਿਸੇ ਦਿਨ ਲਿਖਾਰੀ ਲਿਖਦਾ, ਕਹਿੰਦਾ ਕਿਸੇ ਦਿਨ ਇਹ ਰੁਲਣਗੇ ਜਿਨ੍ਹਾਂ ਨੇ ਇਸ ਦੁਨੀਆ 'ਤੇ ਰਾਜ ਕਰਿਆ ਹੋਵੇ ਅਤੇ ਅੱਜ ਰੁਲਦੇ ਫਿਰਨ ਯਾਰੋ। ਅੱਜ ਕੀ ਹਾਲ ਆ ਖਾਲਸੇ ਦਾ ਯਾਰੋ, ਕਿਵੇਂ ਦੇਖ ਅਕਾਲ ਤਖਤ 'ਤੇ ਰੌਲਾ, ਅਕਾਲੀ ਦਲ ਦਾ ਰੌਲਾ, ਫੇਰ ਆ ਕਿਵੇਂ ਹੋਰ ਰੌਲੇ ਪੰਜਾਬ ਦੇ ਅੰਦਰ ਪਏ ਫਿਰਦੇ ਆ ਯਾਰ। ਕਿਸੇ 'ਤੇ ਦੇਖ, ਨਾ ਤਾਂ ਆਪਣੇ ਨਾਲ ਕੋਈ ਹਿੰਦੂ ਲੜਦਾ, ਨਾ ਆਪਣੇ ਨਾਲ ਕੋਈ ਮੁਸਲਮਾਨ ਲੜਦਾ, ਲੜਦੇ ਕੌਣ ਆ? ਆਪਣੇ।
ਆਪਣੇ ਆਪ ਦੇ ਬਾਈ ਪੈਰ ਖਿੱਚ ਰਹੇ ਆ, ਕੋਈ ਕਿਸੇ ਨੂੰ ਕੁਛ ਨਹੀਂ ਆਂਹਦਾ। ਤੁਸੀਂ ਆਹ ਦੇਖ ਲਓ, ਜਿੱਥੇ ਮਰਜ਼ੀ ਦੇਖ ਲਓ, ਕੋਈ ਆਪਣੇ ਅੰਦਰ ਆਪਾਂ ਨੂੰ ਨਾ ਤਾਂ ਕੋਈ ਮੂਹਰੇ ਅੜਨ ਵਾਲਾ ਆਪਣੇ, ਅਤੇ ਜਿਹੜਾ ਅੜਦਾ ਤਾਂ ਫਿਰ ਖਾਲਸਾ ਹੀ, ਖਾਲਸੇ ਦੇ ਮੂਹਰੇ ਖਾਲਸਾ ਹੀ ਅੜਦਾ। ਆਪਾਂ ਆਪ ਦਾ ਨੁਕਸਾਨ ਬਾਈ ਆਪ ਹੀ ਕਾਰ ਕਰੀ ਜਾ ਰਹੇ ਹਾਂ। ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਰਾਜ ਗਿਆ ਸੀ ਨਾ ਅਤੇ ਰਾਜ ਕਰਦੇ ਸੀ, ਉਸ ਵੇਲੇ ਦੀਆਂ ਲਾਈਨਾਂ ਲਿਖਦਾ ਇਹ ਭਾਈ ਸੀਤਲ ਸਿੰਘ। ਕਹਿੰਦਾ, ਕਿਹਾ ਸ਼ੇਰੇ ਪੰਜਾਬ ਨੇ ਅੰਤ ਵੇਲੇ, ਕਹਿੰਦਾ ਸ਼ੇਰੇ ਪੰਜਾਬ ਨੇ ਅੰਤ ਵੇਲੇ ਕਿਹਾ ਸੀ ਆਪਦੇ ਸਿੰਘ ਸੂਰਮਿਆਂ ਨੂੰ ਸੱਦ ਕੇ, ਡੋਗਰਿਆਂ ਨੂੰ ਸੱਦ ਕੇ, ਟਿੱਕਾ ਖੜਕ ਸਿੰਘ ਨੂੰ ਸਾਹਮਣੇ ਲਿਆਂਦਾ ਗਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਹੱਥੀਂ ਰਾਜ ਤਿਲਕ ਦਿੱਤਾ ਅਤੇ ਉਹਦੀ ਬਾਂਹ ਮਹਾਰਾਜ ਧਿਆਨ ਸਿੰਘ ਦੇ ਹੱਥ ਫੜਾ ਦਿੱਤੀ ਸਭਨਾਂ ਦੇ ਸਾਹਮਣੇ। ਰਾਜਾ ਧਿਆਨ ਸਿੰਘ ਜੰਮੂ ਦਾ ਡੋਗਰਾ ਨੂੰ ਮਹਾਰਾਜਾ ਖੜਕ ਸਿੰਘ ਦਾ ਵਜ਼ੀਰ ਥਾਪਿਆ ਗਿਆ। ਗੀਤਾ ਦੇ ਉੱਤੇ ਹੱਥ ਧਰ ਕੇ ਧਿਆਨ ਸਿੰਘ ਨੇ ਰਾਜ ਭਗਤ ਦੇ ਮਹਾਰਾਜਾ ਖੜਕ ਸਿੰਘ ਦਾ ਵਫਾਦਾਰ ਰਹਿਣ ਦੀ ਕਸਮ ਖਾਧੀ। ਮਹਾਰਾਜਾ ਰਣਜੀਤ ਸਿੰਘ ਕਹਿੰਦਾ, ਓਏ ਧਿਆਨ ਸਿੰਘਾ, ਸੁਣ ਲਾ ਮੇਰੀ ਗੱਲ। ਕਿਹਾ ਸ਼ੇਰੇ ਪੰਜਾਬ ਨੇ ਅੰਤ ਵੇਲੇ, ਨੇੜੇ ਹੋਏ ਕੇ ਸੁਣੀ ਧਿਆਨ ਸਿੰਘਾ, ਮੇਰੇ ਮੁਹਤਵਰ ਭੇਤੀਆਂ ਗੂੜ੍ਹ ਯਾਰਾ, ਦਿਲ ਦੇ ਮਹਿਰਮਾ ਮੇਰੇ ਪ੍ਰਾਨ ਸਿੰਘਾ, ਕੋਟ ਅਕਲ ਦੇ ਨੀਤੀ ਨਿਪੁੰਨ ਸ਼ੇਰਾ, ਮੇਰੀ ਸਰਹੰਦ ਦੀ ਆਣ ਸ਼ਾਨ ਸਿੰਘਾ, ਸੁਖਨ ਅੰਤ ਦੇ ਗਿਆ ਹੈ ਦੀ ਯਾਦ ਵਾਂਗੂ ਯਾਦ ਰੱਖਣੇ ਮੇਰੇ ਫਰਮਾਨ ਸਿੰਘਾ, ਮੇਰੀਆਂ ਨੇਕੀਆਂ ਵਾਂਗ ਮੁਹਾਰਨੀ ਦੇ ਪੱਟੀ ਯਾਦ ਦੀ ਉੱਤੇ ਦੁਹਰਾਉਂਦਾ ਰਹੀਂ, ਜਿਹੜਾ ਮਹਿਲ ਉਸਾਰ ਕੇ ਚੱਲਿਆ ਹਾਂ ਡਿੱਗਣ ਦੇਈਂ ਨਾ ਬੱਚੀਆਂ ਲਾਮ ਬੱਚੀਆਂ ਲਾਮਦਾ ਰਹੀਂ, ਮੇਰੇ ਖੜਕ ਸਿੰਘ ਨੂੰ ਮੇਰਾ ਰੂਪ ਸਮਝੀਂ, ਇਹਦੇ ਹੁਕਮ ਵਿੱਚ ਸੀਸ ਝੁਕਾਈ ਰੱਖੀਂ, ਇਹਨੂੰ ਮੁਲਕ ਪੰਜਾਬ ਦਾ ਥਾਪਿਆ ਮੈਂ, ਵਫਾਦਾਰ ਬਣ ਭਾਰ ਵੰਡਾਈ ਰੱਖੀਂ, ਨੌ ਨਿਹਾਲ ਸਿੰਘ ਹੈ ਬਾਲ ਸਮਝਾ ਉਹਨੂੰ, ਪਿਓ ਪੁੱਤ ਦਾ ਝਗੜਾ ਮਿਟਾਈ ਰੱਖੀਂ। ਦੇਖੀਂ ਕਿਤੇ ਧਿਆਨ ਰੱਖੀਂ ਮੇਥੋਂ ਮਗਰੋਂ ਜਿਹੜਾ ਮੈਂ ਉਸਾਰ ਚੱਲਿਆ ਨਾ ਇਹ ਮਹਿਲ, ਇਹਨੂੰ ਡਿੱਗਣ ਨਾ ਦੇਈਂ, ਜੇ ਡਿੱਗਦਾ ਵੀ ਹੋਇਆ ਤਾਂ ਇਹਨੂੰ ਬੱਚੀਆਂ ਦੇ ਕੇ ਤੇ ਇਹਨੂੰ ਸਪੋਰਟਾਂ ਦੇ ਕੇ ਬਚਾਈ ਰੱਖੀਂ। ਤੈਨੂੰ ਮੈਂ ਬਾਂਹ ਫੜਾ ਚੱਲਿਆ ਖੜਕ ਸਿੰਘ ਦੀ, ਅਤੇ ਰਾਜ ਤਿਲਕ ਮੈਂ ਦੇਖ ਲਿਆ, ਇਹਦੇ ਹੇਠਾਂ ਹੋ ਕੇ ਚੱਲੀਂ ਅਤੇ ਕਦੇ ਵੀ ਸੁੱਖ ਪਾਏਗਾ, ਦੁੱਖ ਨਾ ਪਾਏਗਾ। ਅਤੇ ਖੜਕ ਸਿੰਘ ਨੇ ਫਿਰ ਇਹਨੇ ਧਿਆਨ ਸਿੰਘ ਨੇ ਕੀ ਕਰਿਆ? ਜਿਹੜਾ ਬਾ ਕਹਿੰਦਾ ਮਹਾਰਾਜਾ ਰਣਜੀਤ ਕਹਿੰਦਾ, ਜਿਹੜਾ ਬਾਗ ਸਵੈ ਰਾਜ ਦਾ ਲਾ ਲਾ ਚੱਲਿਆ, ਸੁੱਕਣ ਦੇਈਂ ਨਾ ਸੂ ਪਾਣੀ ਪਾਈ ਰੱਖੀਂ, ਬਾਦਸ਼ਾਹੀ ਦੀ ਡੋਰ ਹੈ ਹੱਥ ਤੇਰੇ, ਗੁੱਡੀ ਚੜ੍ਹੀ ਨੂੰ ਭੋਏਂ ਗਿਰਾ ਨਾ ਦੇਈਂ, ਮੇਰੇ ਮਰੇ ਤੋਂ ਸਿਵ ਸਿਵੇ ਦੀ ਖਾਕ ਮੇਰੀ ਵੇਖੀਂ ਧੂਲੜੇ ਵਾਂਗ ਉਡਾ ਨਾ ਦੇਈਂ। ਇੱਕ ਇੱਕ ਪੰਜਾਬੀ ਵਿੱਚ ਸ਼ਾਨ ਮੇਰੀ, ਮੇਰੇ ਜਿਗਰਾ ਮੇਰੇ ਜਿਗਰ ਨਾ ਨਸਤਰਾਂ ਲਾਈਂ ਸਿੰਘਾ। ਇਸ ਸੀਨੇ ਦੀ ਅੱਗ ਨਹੀਂ ਬੁਝਣ ਵਾਲੀ, ਦੱਬੀ ਰਹੇ ਨਾ ਫਰੋਲ ਭੜਕਾਈ ਸਿੰਘਾ। ਹਰ ਇੱਕ ਵੀਰ ਯੋਧਾ ਮੇਰੇ ਪ੍ਰਾਣ ਸਮਝੀਂ, ਇੱਜ਼ਤ ਸਿੰਘਾਂ ਦੀ ਹੱਥ ਨਾ ਪਾਈਂ ਸਿੰਘਾ। ਮੈਨੂੰ ਪਿਆਰੀ ਹੈ ਸੁਤੰਤਰਤਾ ਬੰਸ ਨਾਲੋਂ, ਨਾ ਪੰਜਾਬ ਗੁਲਾਮ ਬਣਾਈਂ ਸਿੰਘਾ। ਛੇ ਸੌ ਸਾਲ ਪਿੱਛੋਂ ਫਿਰ ਪੰਜਾਬ ਅੰਦਰ ਮੈਂ ਲਿਆਂਦਾ ਹੈ ਰਾਜ ਪੰਜਾਬੀਆਂ ਦਾ। ਸੀਤਲ ਕਿਸੇ ਖੁਦਗਰਜ਼ੀ ਦੇ ਵਿੱਚ ਆ ਕੇ ਦੇਵੀਂ ਬੰਨ੍ਹ ਨਾ ਮੁੱਢ ਖਰਾਬੀਆਂ ਦਾ। ਅੱਗੋਂ ਕਿਹਾ ਧਿਆਨ ਸਿੰਘ ਹੱਥ ਬੰਨ੍ਹ ਕੇ, ਤੁਸਾਂ ਨਾਲ ਹੀ ਸੁਆਮੀ ਜੀ ਸੜਾਂਗਾ ਮੈਂ। ਰਹਿਸੀ ਜੱਗ ਅੰਦਰ ਯਾਦ ਵਫਾਦਾਰੀ, ਹੱਸ ਹੱਸ ਕੇ ਚਿਖਾ ਤੇ ਚੜ੍ਹਾਂਗਾ ਮੈਂ। ਚਰਨਾਂ ਵਿੱਚ ਰਹਿ ਕੇ ਕੱਟੀ ਉਮਰ ਸਾਰੀ, ਪੱਲਾ ਅੰਤ ਦੇ ਰਾਹ ਵੀ ਫੜਾਂਗਾ ਮੈਂ। ਜਿਹੜਾ ਧਿਆਨ ਸਿੰਘ ਡੋਗਰਾ ਸੀ ਨਾ, ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਇਹ ਗੱਲਾਂ ਕਹੀਆਂ ਤੇ ਉਹ ਕਹਿਣ ਲੱਗਿਆ, ਮਹਾਰਾਜਾ ਜਿੱਥੇ ਤੇਰੇ ਨਾਲ ਤੇਰੀ ਚਿਖਾ ਦੇ ਵਿੱਚ ਹੀ ਮੈਂ ਸੜੂੰ। ਇੱਕ ਨਾ ਉਹ ਇਹ ਬਣਾਉਣ ਲੱਗ ਗਿਆ ਜਾਣ ਬੁੱਝ ਕੇ। ਇਹ ਗੱਲਾਂ ਨਹੀਂ ਸੀ ਉਹ ਕਰਨ ਜੋਗਾ, ਉਹਨੂੰ ਤਾਂ ਪਤਾ ਸੀ ਵੀ ਮੈਂ ਇਹ ਡੋਲ ਦੇਣੀਆਂ ਅਤੇ ਮੈਂ ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨੂੰ ਗਰਕ ਕਰਨਾ ਇਹਦਾ। ਅਤੇ ਉਹ ਜਾਣ ਬੁੱਝ ਕੇ ਇੱਕ ਨਾ ਫਕਰਪੁਣਾ ਕਰਦਾ ਸੀ ਜਾਣ ਬੁੱਝ ਕੇ, ਅਤੇ ਉਹਦਾ ਭਰਾ ਉਹਨੂੰ ਫੜ ਲੈਂਦਾ ਸੀ। ਉਹ ਕੀ ਕਰਿਆ, ਕੁਝ ਚੁੱਪ ਵਰਤੀ। ਜਦੋਂ ਇਹ ਮਹਾਰਾਜਾ ਰਣਜੀਤ ਸਿੰਘ ਨੇ ਗੱਲਾਂ ਕਹੀਆਂ ਨਾ, ਕੁਛ ਚਿਰ ਚੁੱਪ ਵਰਤੀ ਰਹੀ। ਅੰਦਰ ਬਾਹਰ ਉਦਾਸੀ ਛਾ ਗਈ। ਬਿਮਾਰੀ ਨੇ ਦੌਰਾ ਕੀਤਾ ਅਤੇ ਮਹਾਰਾਜਾ ਬੇਹੋਸ਼ ਹੋ ਗਏ। ਕੁਝ ਸਮੇਂ ਦੇ ਪਿੱਛੋਂ ਫੇਰ ਹੋਸ਼ ਆਈ ਮਹਾਰਾਜਾ ਰਣਜੀਤ ਸਿੰਘ ਨੂੰ, ਤਾਂ ਆਪ ਨੇ ਕੋਹੇ ਨੂਰ ਹੀਰਾ ਅਤੇ ਕੁਝ ਹੋਰ ਜਵਾਹਰਾਤ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੀ ਭੇਟਾ ਕਰਨ ਦੀ ਇੱਛਾ ਪ੍ਰਗਟ ਕੀਤੀ। ਕਹਿੰਦਾ ਮੇਰੇ ਕੋਲੇ ਹੀਰਾ ਹੈ, ਕੋਹੇ ਨੂਰ ਹੀਰਾ, ਆਹ ਲੈ ਲਓ, ਇਹਨੂੰ ਹਰਿਮੰਦਰ ਸਾਹਿਬ ਚੜ੍ਹਾ ਦਿਓ। ਪਰ ਰਾਜਾ ਧਿਆਨ ਸਿੰਘ ਅਤੇ ਜਮਾਂਦਾਰ ਖੁਸ਼ਹਾਲ ਸਿੰਘ ਨੇ ਰੋਕ ਦਿੱਤਾ। ਫਿਰ ਬਿਮਾਰੀ ਦਾ ਦੌਰਾ ਪਿਆ। ਜਦੋਂ ਇਹ ਗੱਲਾਂ ਤੋਂ ਰੋਕਤਾ ਨਾ ਕਿਤੇ, ਉਹਨੇ ਆਖਿਆ ਵੀ ਹੀਰਾ ਨਾ ਚਲਿਆ ਜਾਵੇ, ਇਹ ਤਾਂ ਚੱਕਣਾ ਤਾਂ ਇਹ ਅਸੀਂ ਹੈ, ਅਤੇ ਜੇ ਇਹ ਉੱਧਰ ਹਰਿਮੰਦਰ ਸਾਹਿਬ ਦੇ ਤਾਂ ਸਾਡੇ ਹੱਥੋਂ ਚਲਿਆ ਜਾਊਗਾ। ਉਹਨਾਂ ਨੇ ਉੱਥੇ ਰੋਕਤਾ, ਰੋਕ ਕੇ ਗੱਲ ਹੋਰ ਪਾਸੇ ਪਾਤੀ ਅਤੇ ਮਹਾਰਾਜਾ ਨੂੰ ਨਾ ਬਿਮਾਰੀ ਦਾ ਦੌਰਾ ਪੈ ਗਿਆ। ਮਹਾਰਾਜ ਬੇਸੁੱਧ ਹੋ ਗਏ। ਇਸ ਹਾਲਤ ਵਿੱਚ ਦਰਬਾਰ ਸਮਾਪਤ ਹੋ ਗਿਆ। ਮਹਾਰਾਜਾ ਦੀ ਹਾਲਤ ਦਿਨੋਂ ਦਿਨ ਖਰਾਬ ਹੁੰਦੀ ਗਈ, ਬਿਮਾਰੀ ਪੈਰ ਪੈਰ 'ਤੇ ਵੱਧਦੀ ਗਈ। ਵੈਦਾਂ ਹਕੀਮਾਂ ਨੇ ਬਥੇਰਾ ਚਾਰਾ ਲਾਇਆ, ਪਰ ਬੇਹੋਸ਼ੀ ਨਾ ਟੁੱਟੀ। ਕਈ ਮਹੀਨੇ ਇਸ ਹਾਲਤ ਵਿੱਚ ਰਹੇ। ਅੰਤ ਉਹ ਸਮਾਂ ਆ ਗਿਆ ਜਿਸ ਨੇ ਕਿਸੇ ਤੋਂ ਵੀ ਨਹੀਂ ਟਲਣਾ। ਪੂਰਨਮਾਸ਼ੀ ਵੀਰਵਾਰ ਹਾੜ ਅਠਾਰਾਂ ਸੌ ਛਿਆਨਵੇਂ ਬਿਕਰਮੀ, ਸਤਾਰਾਂ ਜੂਨ ਅਠਾਰਾਂ ਸੌ ਉਨਤਾਲੀ ਈਸਵੀ, ਅਜੇ ਛੇ ਘੜੀਆਂ ਸੂਰਜ ਖਲ੍ਹਾ ਸੀ ਅਤੇ ਅਠਵੰਜਾ ਸਾਲ ਸੱਤ ਮਹੀਨੇ ਛੱਬੀ ਦਿਨ ਦੀ ਉਮਰ ਭੋਗ ਕੇ ਸ਼ੇਰੇ ਪੰਜਾਬ ਸੁਰਗਵਾਸ ਹੋ ਗਏ। ਇਸ ਜਿਹੜਾ ਸੀ ਦੀਵਾ ਬੁਝ ਗਿਆ, ਸੂਰਜ ਛਿਪ ਗਿਆ ਪੰਜਾਬ ਦਾ। ਪੰਜਾਬ ਦਾ ਸੂਰਜ ਮੋਇਆ ਸ਼ੇਰ ਪੰਜਾਬ ਦਾ ਜੱਗ ਪਿਆ ਕਰਹਾਰਾ। ਰੋਏ ਰਾਜੇ ਰਾਣੀਆਂ ਰੁੰਨਾ ਜੱਗ ਸਾਰਾ, ਰੁੰਨੀ ਧਰਤ ਪੰਜਾਬ ਦੀ ਕਹੇ ਹਾਏ ਸਰਦਾਰਾ। ਸੁੰਝੇ ਮਹਿਲ ਅਟਾਰੀਆਂ ਛੱਡ ਗਿਆ ਵਣਜਾਰਾ, ਡੁੱਬਾ ਸੂਰਜ ਹਿੰਦ ਦਾ ਟੁੱਟਾ ਜਿੰਦ ਤਾਰਾ, ਪੱਛਮ ਚਾਨਣ ਹੋ ਗਿਆ ਪੂਰਬ ਅੰਧਿਆਰਾ। ਇਸ ਤਰ੍ਹਾਂ ਕਰਕੇ ਸਾਧ ਸੰਗਤ, ਮਹਾਰਾਜਾ ਰਣਜੀਤ ਸਿੰਘ ਨੇ ਇਸ ਧਰਤੀ ਤੋਂ ਆਪਦਾ ਸਰੀਰ ਛੱਡ ਕੇ ਅਤੇ ਸਵਰਗ ਦੇ ਵਿੱਚ ਚਲੇ ਗਏ। ਡੋਬੂ ਨੈਣ ਅੱਖੀਆਂ ਤੇ ਦਿਲਾਂ ਵਿੱਚ ਸੁੰਝ ਹੋ ਗਈ। ਲੁਛ ਲੁਛ ਰੋਣ ਜਿੰਦਾ ਸੈਂਕੜੇ ਵਿਚਾਰੀਆਂ, ਲੁਛ ਲੁਛ ਰੋਣ ਜਿੰਦਾਂ ਸੈਂਕੜੇ ਵਿਚਾਰੀਆਂ, ਦਲਾਂ ਵਿੱਚ ਮੱਚ ਗਈ ਦੁਹਾਈ ਤੇ ਲਕਾਈ ਰੋਵੇ। ਦਿਲਾਂ ਉੱਤੇ ਗਮਾਂ ਦੀਆਂ ਚੱਲ ਰਹੀਆਂ ਆਰੀਆਂ, ਅੰਤ ਦਾ ਨਿਭਾਇਆ ਸਾਥ ਲੋਥ ਨਾਲ ਸਤੀ ਹੋ ਕੇ, ਸੀਤਲ ਵਿਜੋਗ ਝੱਲ ਸਕੀਆਂ ਨਾ ਨਾਰੀਆਂ। ਸੀਤਲ ਸਿੰਘ ਲਿਖਾਰੀ ਲਿਖਦਾ ਉਹਦੇ ਅੰਤ ਨੂੰ, ਮਹਾਰਾਜਾ ਰਣਜੀਤ ਸਿੰਘ ਦੇ ਅੰਤ ਨੂੰ, ਕਹਿੰਦਾ ਜਦੋਂ ਸ਼ੇਰੇ ਪੰਜਾਬ ਦੀ ਯਾਦ ਆਵੇ। ਸ਼ੇਰੇ ਪੰਜਾਬ ਪਤਾ ਕੀ ਕਹਿੰਦਾ? ਹੌਲੀ ਹੌਲੀ ਸਿਵਾ ਠੰਡਾ ਹੋ ਗਿਆ, ਪੰਜਾਬ ਦਾ ਸ਼ੇਰ ਗੀਰੀ ਗਹਿਰੀ ਨੀਂਦ ਸੌਂ ਗਿਆ, ਜਿਸ ਨੇ ਅੱਜ ਤੱਕ ਪਾਸਾ ਨਹੀਂ ਪਰਤਿਆ। ਸ਼ੇਰੇ ਪੰਜਾਬ ਨਹੀਂ ਰਿਹਾ, ਉਸ ਦਾ ਨਾਮ ਬਾਕੀ ਹੈ। ਉਸ ਦੀ ਯਾਦ ਜੋ ਸਾਜ਼ ਦੀਆਂ ਤਰਬਾਂ ਵਾਂਗ ਦਿਲਾਂ ਅੰਦਰ ਸਦਾ ਚਮਕਦੀਆਂ ਹੀ ਰਹਿਣਗੀਆਂ। ਕਿਉਂਕਿ ਜਦੋਂ ਸ਼ੇਰੇ ਪੰਜਾਬ ਸੀ ਯਾਦ ਆਵੇ, ਤੇਰਾ ਲੰਮੀਆਂ ਤਾਣ ਕੇ ਸੌਂ ਜਾਣਾ, ਮੌਤ ਹੀਰ ਜਟੇਟੀ ਦੇ ਪਲੰਘ ਉੱਤੇ ਉਹ ਸੋਖ ਰਾਂਝਣਾ ਜਾਣ ਕੇ ਸੌਂ ਜਾਣਾ। ਜੀਵਨ ਪੰਧ ਤੋਂ ਥੱਕ ਕੇ ਨੇਕ ਰਹੀਆਂ, ਉਹ ਮੰਜ਼ਲ ਅੰਤ 'ਤੇ ਆਣ ਕੇ ਸੌਂ ਜਾਣਾ। ਤੇਰੇ ਦਿਲ ਦੀਆਂ ਭਲਾ ਜੀ ਕੌਣ ਜਾਣੇ, ਖਬਰੇ ਕਿਹੜੀਆਂ ਠਾਣ ਕੇ ਸੌਂ ਜਾਣਾ। ਐਪਰ ਪਿਛਲਿਆਂ ਤੋਂ ਸੰਘਾ ਉਹ ਸਿੰਘਾ ਕੌਣ ਪੁੱਛੇ, ਕਿਵੇਂ ਉਹਨਾਂ ਦੀਆਂ ਛਾਤੀਆਂ ਚਿਰਦੀਆਂ ਨੇ। ਤੇਰੇ ਸੋਗ ਦੇ ਕਾਲਿਆਂ ਬੱਦਲਾਂ 'ਚੋਂ ਲੱਖਾਂ ਦਿਲਾਂ 'ਤੇ ਬਿਜਲੀਆਂ ਗਿਰਦੀਆਂ ਨੇ। ਆਪਣੀ ਤੇਗ ਤੇ ਅਕਲ ਦੇ ਜ਼ੋਰ ਸਿੰਘਾ, ਨਾਮ ਬਰੀ ਜਹਾਨ 'ਤੇ ਪਾ ਗਿਆ ਏ। ਮਾਤ ਭੂਮੀ ਦੀ ਰੇਤ 'ਤੇ ਜਰਿਆਂ ਨੂੰ ਸੂਰਜ ਸਿਖਰ 'ਤੇ ਵਾਂਗ ਚਮਕਾ ਗਿਆ ਏ। ਨਿਉ ਨਿਉ ਚੁੰਮੇ ਨਸੀਬ ਨੇ ਚਰਨ ਤੇਰੇ, ਉੱਚੇ ਕਰਮ ਤੇ ਝੰਡੇ ਝੁਲਾ ਗਿਆ ਏ। ਕਿਸਮਤ ਮਰਦ ਦੀ ਮਰਦ ਦੇ ਹੱਥ ਹੁੰਦੀ, ਸਾਬਤ ਜੱਗ ਨੂੰ ਕਰ ਦਿਖਲਾ ਗਿਆ ਏ।
ਉਹ ਦੱਸ ਗਿਆ ਏ ਅਟਕ ਅਟਕਾ ਕੇ ਤੂੰ, ਹਿੰਮਤ ਵਾਲਿਆਂ ਦੇ ਸਭ ਕੁਝ ਵੱਸ ਹੋਵੇ। ਉਹ ਸੀਤਲ ਸਦਾ ਜਹਾਨ ਤੇ ਜੀਵਦਾ ਏ, ਜਿਹਦਾ ਮਰ ਗਿਆਂ ਦੇ ਪਿੱਛੋਂ ਜੱਸ ਹੋਵੇ। ਇਹ ਗੱਲਾਂ ਸੀਤਲ ਸਿੰਘ ਨੇ ਲਿਖੀਆਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ, ਅਤੇ ਡੋਗਰਿਆਂ ਨੇ ਤਬਾਹ ਕਰਕੇ ਰੱਖਤਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਜਿਵੇਂ ਅੱਜ ਅਕਾਲੀ ਦਲ ਦਾ ਬੁਰਾ ਹਾਲ ਹੋਇਆ, ਅਤੇ ਇਸੇ ਤਰ੍ਹਾਂ ਹੀ ਮਹਾਰਾਜਾ ਰਣਜੀਤ ਸਿੰਘ ਦਾ ਹਾਲ ਬਹੁਤ ਭੈੜਾ ਹੋਇਆ ਸੀ। ਅੱਜ ਇਹ ਨਾ ਸਮਝੋ ਕਿ ਅਕਾਲ ਤਖਤ 'ਤੇ ਆਪਣੇ ਜਥੇਦਾਰਾਂ ਦਾ ਰੌਲਾ, ਇਹ ਸਮਝ ਲਓ ਆਪਣੇ ਪੰਜਾਬ ਦੀ ਕਿਸਮਤ ਦਾ ਰੌਲਾ। ਜੇ ਪੰਜਾਬ ਦੀ ਕਿਸਮਤ ਚੰਗੀ ਹੋਵੇ ਤਾਂ ਅਕਾਲੀ ਦਲ ਡੋਲਦਾ ਨਹੀਂ ਸੀ, ਪਰ ਕਿਸਮਤ ਪੰਜਾਬ ਦੀ ਮਾੜੀ, ਉਹ ਲੋਕਾਂ ਨੇ ਨਹੀਂ, ਉਹ ਪੰਥ ਨੇ ਸਾਥ ਬਹੁਤ ਦਿੱਤਾ, ਪਰ ਸਾਥ ਨਹੀਂ ਉਹ ਦਿੱਤਾ ਮੂਹਰਲਿਆਂ ਇਹਨਾਂ ਸਮਾਣਿਆਂ ਨੇ ਬਹੁਤ ਬੁਰਾ ਪੰਜਾਬ ਨਾਲ ਕੀਤਾ। ਅੰਤ ਨੂੰ ਡੁੱਬ ਜਾਣਾ ਸਾਰਿਆਂ ਨੇ, ਦੇਖੀ ਜਾਇਓ ਪੰਜਾਬ ਦਾ ਹਾਲ ਕੀ ਹੁੰਦਾ। ਉਹ ਕੋਈ ਲੜੇ ਨਾ ਹੋਰ ਲੜਾਈ ਇੱਥੇ, ਜਿਹੜਾ ਸਿੰਘ ਹੀ ਸਿੰਘ ਨੂੰ ਖਾਈ ਜਾਂਦਾ। ਇਹ ਆ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਅਤੇ ਇੱਥੇ ਜਿਹੜੀਆਂ ਗੱਲਾਂ ਬਾਤਾਂ ਕਹਿੰਦਿਆਂ ਤੋਂ, ਇਤਿਹਾਸਕਾਂ ਤੋਂ ਅਨੇਕ ਪ੍ਰਕਾਰ ਦੀਆਂ ਤਰੁੱਟੀਆਂ ਭੁੱਲਾਂ ਚੁੱਕਾਂ ਰਹਿ ਜਾਂਦੀਆਂ, ਅਣਜਾਣ ਬੱਚਾ ਸਮਝ ਕੇ ਮਾਫ ਕਰਿਓ। ਸੁੱਧ ਬੁੱਧ ਬਖਸ਼ੋ, ਚਾਓ ਪਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।